ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ ਮੇਰੀ ਪਿਆਰੀ ਜੀ YouTube family? I hope ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲੋ ਜੀ, ਅੱਜ ਦਾ ਵਲੌਗ ਮੈਂ ਸਵੇਰ ਸਵੇਰ ਤੋਂ ਸ਼ੁਰੂ ਕਰ ਰਹੀ ਹਾਂ। ਤੇ ਇੱਥੇ ਸਵੇਰ ਦਾ ਟਾਈਮ ਹੋ ਗਿਆ ਸੀ, 9 ਵੱਜ ਚੁੱਕੇ ਸੀਗੇ ਤੇ ਸਾਰੇ ਉੱਠ ਚੁੱਕੇ ਸੀਗੇ। ਤੇ ਮੈਂ ਹੁਣ ਲਾ ਰਹੀ ਸੀ ਬਿਸਤਰਿਆਂ ਦੀ ਤੈਅ। ਤੇ ਤਬੀਅਤ ਤੁਹਾਨੂੰ ਪਤਾ ਹੀ ਹੈ 2-3 ਦਿਨਾਂ ਤੋਂ ਖਰਾਬ ਹੈਗੀ ਹੈ, ਤਾਂ ਕਰਕੇ ਗਲਾ ਵੀ ਖਰਾਬ ਹੋਇਆ ਪਿਆ ਕਿ ਖੰਘ ਜ਼ੁਕਾਮ ਨਾਲ ਜਿਹੜਾ ਸਿੱਧਾ ਅਸਰ ਗਲੇ 'ਤੇ ਪੈਂਦਾ ਹੈ ਨਾ। ਅਤੇ ਮੌਸਮ ਦਾ ਤਾਂ ਬਹੁਤ ਜ਼ਿਆਦਾ ਫਰਕ ਪੈ ਗਿਆ, ਕਿਉਂਕਿ ਧੁੱਪ ਬਹੁਤ ਤੇਜ਼ ਹੁੰਦੀ ਆ। ਸਵੇਰੇ ਉੱਠਦੇ ਆਪਾਂ ਦੇਖਦੇ ਹਾਂ ਇੰਨੀ ਸੋਹਣੀ ਖਿੜੀ ਖਿੜੀ ਧੁੱਪ ਨਿਕਲਦੀ ਹੈ ਅਤੇ ਕੰਮ ਵੀ ਕਰਨ ਨੂੰ ਦਿਲ ਕਰਦਾ ਹੈ ਨਾ। ਅਤੇ ਪਹਿਲਾਂ ਅਸੀਂ ਲੇਟ ਉੱਠਦੇ ਹੁੰਦੇ ਸੀ, ਲੇਕਿਨ ਹੁਣ ਅਸੀਂ ਜਲਦੀ ਉੱਠ ਜਾਂਦੇ ਹਾਂ ਕਿਉਂਕਿ ਦਿਨਾਂ ਦਾ ਫਰਕ ਪੈ ਗਿਆ ਆ। ਅਤੇ ਹੁਣ ਮੈਂ ਆਪਣੀ ਬੈੱਡ ਦੀ ਜਿਹੜੀ ਬੈੱਡ ਸ਼ੀਟ ਸੀ, ਉਹਨੂੰ ਮੈਂ ਸੈੱਟ ਕਰਕੇ ਵਿਛਾ ਰਹੀ ਸੀ। ਪਹਿਲਾਂ ਮੈਂ ਸੋਚਿਆ ਵੀ ਚਲੋ ਇਹਨੂੰ ਚੇਂਜ ਕਰ ਲੈਂਦੀ ਹਾਂ, ਪਰ ਅੱਜ ਮੈਂ ਕੱਪੜੇ ਧੋਣੇ ਨਹੀਂ ਹੈਗੇ ਕਿਉਂਕਿ ਮੈਨੂੰ ਆਪਣੀ ਤਬੀਅਤ ਸਹੀ ਨਹੀਂ ਲੱਗ ਰਹੀ ਹੈਗੀ, ਤਾਂ ਕਰਕੇ ਮੈਂ ਇਹਨੂੰ ਐਵੇਂ ਹੀ ਵਿਛਾ ਦੂੰਗੀ। ਅਤੇ ਕੱਲ੍ਹ ਨੂੰ ਦੇਖੂੰਗੀ, ਜਦੋਂ ਮੈਂ ਕੱਪੜੇ ਧੋਤੇ ਤਾਂ ਉਦੋਂ ਮਸ਼ੀਨ ਵਿੱਚ ਇਹਨੂੰ ਵੀ ਪਾ ਦੂੰਗੀ, ਕਿਉਂਕਿ ਹੁਣ ਐਵੇਂ ਚੇਂਜ ਕਰਨ ਦਾ ਕੋਈ ਫਾਇਦਾ ਨਹੀਂ ਜਦੋਂ ਧੋਣੀ ਨਹੀਂ ਹੈਗੀ, ਹੈ ਨਾ। ਕਿਉਂਕਿ ਆਪਾਂ ਨੂੰ ਆਪਣੇ ਸਰੀਰ ਦਾ ਪਤਾ ਹੁੰਦਾ ਕਿ ਜਦੋਂ ਆਪਣਾ ਸਰੀਰ ਨਹੀਂ ਸਹੀ ਹੈਗਾ, ਫਿਰ ਆਪਾਂ ਐਵੇਂ ਵਾਧੂ ਦੇ ਕੰਮ ਇਕੱਠੇ ਕਰਕੇ ਆਪਣੇ ਆਪ ਨੂੰ ਹੀ ਤਕਲੀਫ ਦਿੰਦੇ ਹਾਂ। ਅਤੇ ਹੁਣ ਮੈਂ ਬੈੱਡ ਸ਼ੀਟ ਵਿਛਾਊਂਗੀ, ਉਸ ਤੋਂ ਬਾਅਦ ਜਿਹੜਾ ਆਪਣਾ ਸਾਫ਼ ਸਫਾਈ ਦਾ ਕੰਮ ਸ਼ੁਰੂ ਕਰੂੰਗੀ। ਅਤੇ ਤੁਹਾਡੇ ਅੱਗੇ ਮੈਂ ਰਿਕੁਐਸਟ ਕਰਦੀ ਹਾਂ, ਅਤੇ ਜੇ ਤੁਸੀਂ ਮੇਰੇ ਚੈਨਲ 'ਤੇ ਪਹਿਲੀ ਵਾਰੀ ਆਏ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਬੈਲ ਆਈਕਨ 'ਤੇ ਪ੍ਰੈਸ ਜ਼ਰੂਰ ਕਰ ਲਿਓ, ਕਿਉਂਕਿ ਮੇਰੀ ਕੋਈ ਵੀ ਜਦੋਂ ਵੀ ਵੀਡੀਓ ਨਵੀਂ ਆਊਗੀ ਤਾਂ ਤੁਹਾਡੇ ਤੱਕ ਉਹਦਾ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ। ਅਤੇ ਤੁਸੀਂ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਅਤੇ ਮੈਂ ਜਿਹੜੀਆਂ ਖਾਸ ਕਰਕੇ ਭੈਣਾਂ ਘਰੇ ਬੈਠੀਆਂ ਨੇ, ਮੇਰੇ ਵਰਗੀਆਂ ਭੈਣਾਂ, ਕਿਉਂਕਿ ਉਹ ਘਰ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀਆਂ। ਮੈਂ ਵੀ ਐਵੇਂ ਦੀ ਹੀ ਹਾਂ, ਮੈਂ ਘਰ ਤੋਂ ਬਾਹਰ ਜਾ ਕੇ ਕੰਮ ਨਹੀਂ ਕਰ ਸਕਦੀ ਕਿਉਂਕਿ ਬੱਚਿਆਂ ਕਰਕੇ ਔਖਾ। ਤੁਹਾਡੇ ਨਾਲ ਮੈਂ ਪਹਿਲਾਂ ਵੀ ਸ਼ੇਅਰ ਕਰਿਆ ਸੀ। ਅਤੇ ਉਹ ਵਾਲੀਆਂ ਭੈਣਾਂ ਨੂੰ ਮੈਂ ਇੱਕੋ ਹੀ ਐਡਵਾਈਸ ਦੇਣੀ ਚਾਹੂੰਗੀ ਕਿ ਤੁਸੀਂ ਕਿਸੇ ਨਾ ਕਿਸੇ ਤਰ੍ਹਾਂ ਜੋ ਵੀ ਤੁਹਾਡੇ ਵਿੱਚ ਹੁਨਰ ਹੈਗਾ ਆ, ਤੁਸੀਂ ਆਪਣੇ ਹੁਨਰ ਨੂੰ ਅੱਗੇ ਲੈ ਕੇ ਆਓ। ਅਤੇ ਜਿਵੇਂ ਤੁਸੀਂ ਸਟਿਚਿੰਗ ਕਰ ਸਕਦੀਆਂ ਤਾਂ ਤੁਸੀਂ YouTube 'ਤੇ ਆਪਣਾ ਸਟਿਚਿੰਗ ਦਾ ਚੈਨਲ ਜਿਹੜਾ ਖੋਲ੍ਹੋ। ਅਤੇ ਕੋਈ ਸਾਥ ਨਹੀਂ ਦਿੰਦਾ ਹੁੰਦਾ, ਹਰ ਕੁਛ ਆਪਾਂ ਆਪ ਹੀ ਕਰਨਾ ਹੁੰਦਾ ਆ। ਅਤੇ ਜਿਹੜਾ YouTube 'ਤੇ ਚੈਨਲ ਦਾ ਕੰਮ ਆ, ਉਹ ਤੁਸੀਂ ਬਿਨਾਂ ਕਿਸੇ ਨੂੰ ਦੱਸੇ ਚੁੱਪਚਾਪ ਆਪਣੇ ਆਪ ਘਰੇ ਬੈਠੇ ਤੁਸੀਂ ਕਰ ਸਕਦੇ ਹੋ। ਅਤੇ ਇਸ ਤੋਂ ਸੌਖਾ ਪਲੇਟਫਾਰਮ ਕੋਈ ਵੀ ਨਹੀਂ ਹੈਗਾ, ਬਹੁਤ ਹੀ ਵਧੀਆ ਪਲੇਟਫਾਰਮ ਆ। ਅਤੇ ਮੈਂ ਵਿੱਚੋਂ ਨਾਗਾ ਮਾਰ ਜਾਂਦੀ ਹਾਂ, ਪਰ ਬਹੁਤ ਵਧੀਆ ਪਲੇਟਫਾਰਮ ਆ। ਇਹਦੇ 'ਤੇ ਅਸੀਂ ਕੰਮ ਕਰਕੇ ਆਪਾਂ ਜਿੰਨੇ ਵੀ ਆਪਣੇ ਸੁਪਨੇ ਆਪਾਂ ਪੂਰੇ ਕਰ ਸਕਦੇ ਹਾਂ। ਅਤੇ ਮੈਂ ਸਾਰੀਆਂ ਭੈਣਾਂ ਨੂੰ ਇੰਨੀ ਹੀ ਐਡਵਾਈਸ ਦੇਣਾ ਚਾਹੁੰਦੀ ਹਾਂ ਕਿ ਜੇ ਉਹ ਮੇਰੇ ਵਰਗੀਆਂ ਘਰੇ ਵਿਹਲੀਆਂ ਬੈਠੀਆਂ ਨੇ, ਉਹਨਾਂ ਨੂੰ ਕੋਈ ਹੁਨਰ ਵੀ ਨਹੀਂ ਹੈਗਾ, ਫਿਰ ਵੀ ਕਿਸੇ ਵੀ ਤਰ੍ਹਾਂ ਦਾ ਜਾਂ ਸਾਫ਼ ਸਫਾਈ 'ਚ ਉਹਨਾਂ ਨੂੰ ਮਾਹਿਰ ਹੈਗੀਆਂ ਨੇ ਜਾਂ ਸਟਿਚਿੰਗ 'ਚ ਨੇ, ਕੁਕਿੰਗ 'ਚ ਨੇ, ਹੈ ਨਾ, ਕਿਸੇ ਵੀ ਤਰ੍ਹਾਂ 'ਚ ਨੇ, ਅਤੇ ਆਪਣਾ ਇੱਕ ਚੈਨਲ ਕ੍ਰੀਏਟ ਕਰ ਲਓ ਅਤੇ YouTube 'ਤੇ ਤੁਸੀਂ ਕੰਮ ਕਰਨਾ ਸਟਾਰਟ ਕਰੋ। ਅਤੇ ਕਿਉਂਕਿ YouTube 'ਤੇ ਜਿਹੜੀ ਮਿਹਨਤ ਬਹੁਤ ਜ਼ਿਆਦਾ ਚਾਹੀਦੀ ਹੁੰਦੀ ਹੈ, ਜਦੋਂ ਆਪਾਂ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਫਲ ਵੀ ਉਹਦਾ ਜ਼ਰੂਰ ਮਿਲੂਗਾ, ਕਿਉਂਕਿ ਮਿਹਨਤ ਨਾਲ ਹਰ ਕਿਤੇ ਮਿਹਨਤ ਜ਼ਰੂਰੀ ਹੁੰਦੀ ਹੈ। ਕਿਉਂਕਿ ਕੋਈ ਮਰਜ਼ੀ ਕੰਮ ਦੇਖੋ, ਤੁਸੀਂ ਬਾਹਰ ਜਾਂਦੇ ਹੋ, ਉੱਥੇ ਵੀ ਮਿਹਨਤ ਕਰਨਾ ਬਹੁਤ ਜ਼ਰੂਰੀ ਹੁੰਦਾ ਆ, ਹੈ ਨਾ। ਅਤੇ ਜੇ ਆਪਾਂ ਕਿਤੇ ਵੀ ਕੰਮ ਕਰ ਰਹੇ ਹਾਂ, ਹਰ ਥਾਂ 'ਤੇ ਮਿਹਨਤ ਤਾਂ ਜ਼ਰੂਰੀ ਹੈਗੀ ਹੈ। ਅਤੇ ਜੇ ਆਪਾਂ ਘਰ ਬੈਠ ਕੇ ਬਿਨਾਂ ਕਿਤੇ ਆਉਣ ਜਾਣ ਦੇ ਝੰਜਟ ਨਾਲੋਂ ਸਭ ਤੋਂ ਵਧੀਆ ਪਲੇਟਫਾਰਮ YouTube 'ਤੇ ਹੈ। ਤੁਸੀਂ ਤੁਹਾਡੇ 'ਚ ਜੋ ਵੀ ਹੁਨਰ ਹੈਗਾ ਆ, ਤੁਸੀਂ ਆਪਣਾ YouTube 'ਤੇ ਕ੍ਰੀਏਟ ਕਰੋ ਚੈਨਲ ਅਤੇ ਆਪਣੇ ਆਪ ਨੂੰ ਮੋਟੀਵੇਟ ਕਰਿਆ ਕਰੋ, ਵਧੀਆ ਵਧੀਆ ਲੋਕਾਂ ਦੀਆਂ ਵੀਡੀਓ ਦੇਖਿਆ ਕਰੋ। ਜੋ ਭੈਣਾਂ ਘਰੇ ਬੈਠ ਕੇ ਆਪਣਾ ਕੰਮ ਕਰ ਰਹੀਆਂ ਨੇ, ਉਹਨਾਂ ਦੇ ਵਲੋਗ ਦੇਖਿਆ ਕਰੋ, ਉਹਨਾਂ ਤੋਂ ਤੁਹਾਨੂੰ ਬਹੁਤ ਹਿੰਮਤ ਮਿਲੂਗੀ। ਮੈਂ ਵੀ ਬਹੁਤ ਭੈਣਾਂ ਦੇ ਵਲੋਗ ਦੇਖਦੀ ਹਾਂ ਅਤੇ ਉਹਨਾਂ ਦੇ ਵਲੋਗ ਨਾਲ ਹੀ ਮੈਨੂੰ ਜਿਹੜੀ ਹਿੰਮਤ ਮਿਲਦੀ ਆ, ਅਤੇ ਉਹੀ ਮੈਂ ਸੋਚਿਆ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਜਿਹੜੀਆਂ ਭੈਣਾਂ ਵਿਚਾਰੀਆਂ ਨਹੀਂ ਘਰੇ ਬਾਹਰ ਜਾ ਸਕਦੀਆਂ, ਹੈ ਨਾ, ਅਤੇ ਉਹਨਾਂ ਲਈ ਤਾਂ ਇਹ ਬਹੁਤ ਵਧੀਆ ਪਲੇਟਫਾਰਮ ਆ। ਤੁਸੀਂ ਵੀ ਆਪਣਾ YouTube 'ਤੇ ਫਟਾਫਟ ਚੈਨਲ ਕ੍ਰੀਏਟ ਕਰੋ ਅਤੇ ਉਹਦੇ 'ਤੇ ਕੰਮ ਕਰਨਾ ਸ਼ੁਰੂ ਕਰੋ, ਅਤੇ ਮਿਹਨਤ ਇੱਕ ਨਾ ਇੱਕ ਦਿਨ ਜ਼ਰੂਰ ਰੰਗ ਲਾਊਗੀ। ਅਤੇ ਮੈਂ ਵੀ, ਤੁਹਾਨੂੰ ਪਤਾ ਮੇਰਾ ਚੈਨਲ ਜਿਹੜਾ ਆ ਵਲੋਗ ਦਾ ਚੈਨਲ ਆ, ਡੇਲੀ ਵਲੋਗ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਘਰ ਦੇ ਕੰਮ ਕਾਰ ਜਿਵੇਂ ਆਪਾਂ ਕਰਦੇ ਹਾਂ, ਹੈ ਨਾ, ਕਿਉਂਕਿ ਆਪਾਂ ਇੱਕ ਹਾਊਸ ਵਾਈਫ ਆ, ਹਾਊਸ ਵਾਈਫ ਘਰ ਦੇ ਕੰਮ ਹੀ ਕਰਦੀਆਂ, ਹੋਰ ਕੁਛ ਤਾਂ ਉਹ, ਕਿਉਂਕਿ ਸਭ ਤੋਂ ਵੱਡਾ ਕੰਮ ਇਹੀ ਹੁੰਦਾ, ਹੈ ਨਾ। ਅਤੇ ਉਹੀ ਵਾਲਾ ਚੈਨਲ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਵੀਡੀਓ, ਕਿਉਂਕਿ ਸਵੇਰ ਤੋਂ ਸ਼ਾਮ ਤੱਕ ਜੋ ਮੈਂ ਕਰਦੀ ਹਾਂ, ਉਹੀ ਚੈਨਲ ਮੈਂ ਤੁਹਾਡੇ ਨਾਲ, ਉਹੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਅਤੇ ਜੋ ਵੀ ਕੰਮ ਕਰਦੀ ਹਾਂ ਸਾਫ਼ ਸਫਾਈ ਦਾ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਇਹੋ ਜਿਹੇ ਟ੍ਰਿਕ ਹੁੰਦੀਆਂ ਜਿਹੜੀਆਂ ਮੇਰੇ ਕੰਮ ਨੂੰ ਆਸਾਨ ਕਰਦੀਆਂ ਨੇ, ਉਹ ਸਾਰੀਆਂ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ ਅਤੇ ਤੁਸੀਂ ਮੈਨੂੰ ਸਪੋਰਟ ਵੀ ਕਰਦੇ ਹੋ ਅਤੇ ਇੱਦਾਂ ਹੀ ਮੈਨੂੰ ਸਪੋਰਟ ਕਰਦੇ ਰਹੋ। ਅਤੇ ਲਓ ਜੀ, ਇੱਥੇ ਮੈਂ ਅੱਜ ਲੱਗ ਗਈ ਸੀ ਕੁੰਡੀ ਸੋਟੇ ਦੀ ਚਟਣੀ ਬਣਾਉਣ, ਅਤੇ ਬੜੇ ਦਿਨਾਂ ਤੋਂ ਦਿਲ ਕਰ ਰਿਹਾ ਸੀ, ਬਾਕੀ ਇੱਕ ਬੁਖਾਰ ਕਰਕੇ ਨਾ ਮੂੰਹ ਦਾ ਸਵਾਦ ਹੀ ਹੋਰ ਹੋਇਆ ਪਿਆ, ਅਤੇ ਮੈਂ ਸੋਚਿਆ ਚਲੋ ਚਟਣੀ ਬਣਾਉਂਦੀ ਹਾਂ। ਅਤੇ ਇੱਥੇ ਮੈਂ ਗੰਢਿਆਂ ਅਤੇ ਉਹਦਾ ਕੀ ਕਹਿੰਦੇ ਹੁੰਦੇ ਆ, ਲਸਣ ਦੀ ਚਟਣੀ ਬਣਾ ਰਹੀ ਸੀ, ਕਿਉਂਕਿ ਨਾ ਬੁਖਾਰ ਕਰਕੇ ਕੋਈ ਵੀ ਸਵਾਦ ਪਤਾ ਨਹੀਂ ਲੱਗ ਰਿਹਾ, ਨਾ ਚਾਹ ਦਾ, ਨਾ ਕੋਈ ਹੋਰ ਸਬਜ਼ੀ ਦਾ, ਨਾ ਮਿਰਚ ਦਾ, ਨਾ ਨਮਕ ਦਾ, ਸਾਰਾ ਸਵਾਦ ਜਿਹੜਾ ਜੀਭ ਦਾ ਖਤਮ ਹੋਇਆ ਪਿਆ ਗਾ। ਅਤੇ ਤਾਂ ਅੱਜ ਮੇਰਾ ਦਿਲ ਕਰਿਆ ਕਿ ਮੈਂ ਜਿਹੜੀ ਅੱਜ ਚਟਣੀ ਬਣਾ ਕੇ ਖਾਵਾਂ। ਅਤੇ ਸਵੇਰ ਦੀ ਰੋਟੀ ਜਿਹੜੀ ਮੈਂ ਲੱਸੀ ਨਾਲ ਅਤੇ ਦਾਲ ਸੀਗੀ ਅਤੇ ਆਹ ਚਟਣੀ ਨਾਲ ਬਹੁਤ ਹੀ ਜ਼ਿਆਦਾ ਟੇਸਟੀ ਮੈਨੂੰ ਸਬਜ਼ੀ ਲੱਗੀ, ਰੋਟੀ ਲੱਗੀ, ਕਿਉਂਕਿ ਕਾਫੀ ਦਿਨਾਂ ਤੋਂ ਦਿਲ ਕਰ ਰਿਹਾ ਸੀ। ਮੈਂ ਕਿਹਾ ਚਲੋ ਅੱਜ ਬਣਾਉਂਦੀ ਹਾਂ ਮੈਂ।
ਤੇ ਆਹ ਦੇਖੋ, ਪਿਆਜ਼ ਨੇ, ਲਸਣ ਨੇ, ਹਲੇ ਮੈਂ ਇਹਨਾਂ ਨੂੰ ਬਾਰੀਕ ਕੁੱਟ ਰਹੀ ਹਾਂ। ਉਸ ਤੋਂ ਬਾਅਦ ਮੈਂ ਜਿਹੜੀ ਰੋਟੀ ਖਾਊਂਗੀ, ਕਿਉਂਕਿ ਕੰਮ ਮੇਰਾ ਤਕਰੀਬਨ ਸਾਰਾ ਨਿਬੜ ਚੁੱਕਿਆ ਆ। ਇੱਥੇ ਦੇਖੋ, ਸਾਡਾ ਧਨੀਆ ਵੀ ਬਹੁਤ ਵਧੀਆ ਉੱਗ ਗਿਆ ਤੇ ਅੱਜ ਮੈਂ ਇਹਨਾਂ ਨੂੰ ਕਿਆਰੀਆਂ ਜਿਹੀਆਂ ਬਣਾਈਆਂ ਸੀ। ਤੇ ਲਓ ਜੀ, ਤਕਰੀਬਨ ਆਪਣਾ ਸਾਰਾ ਕੰਮ ਨਿਬੜ ਚੁੱਕਿਆ, ਮੈਂ ਰੋਟੀ ਵੀ ਖਾ ਚੁੱਕੀ ਹਾਂ ਤੇ ਹੁਣ ਮੈਂ ਨਹਾਉਂਗੀ ਤੇ ਆਪਣਾ ਕੰਮ ਜਿਹੜਾ ਖਤਮ ਹੋ ਗਿਆ। ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਅੱਜ ਦਾ ਵਲੌਗ ਵਧੀਆ ਲੱਗਿਆ ਹੋਊਗਾ। ਕਮੈਂਟ ਜ਼ਰੂਰ ਕਰਿਓ। Thank you so much.